ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਅੱਜ ਆਪਣੇ ਨਾਲ ਗੁਰਪ੍ਰੀਤ ਸਿੰਘ ਗੋਪੀ ਪੱਟੀ ਤੋਂ। ਆਪਾਂ ਗੱਲ ਕਰਾਂਗੇ ਰੀਲਾਂ ਬਾਰੇ ਵੀ ਜੋ ਗਲਤ ਰੀਲਾਂ ਪਾ ਕੇ ਹਿੱਟ ਹੋ ਰਹੇ ਹਨ, ਉਹਨਾਂ ਨੂੰ ਗਲਤ ਰੀਲਾਂ ਨਹੀਂ ਪਾਉਣੀਆਂ ਚਾਹੀਦੀਆਂ, ਚੰਗੀਆਂ ਵੇਖਣ ਯੋਗ ਗੱਲਾਂ ਦੱਸਣੀਆਂ ਚਾਹੀਦੀਆਂ ਹਨ ਤੇ ਕਰਨੀਆਂ ਚਾਹੀਦੀਆਂ ਹਨ। ਸੋ ਇਸ ਵਿਸ਼ੇ ਤੇ ਸਾਡੇ ਨਾਲ ਗੁਰਪ੍ਰੀਤ ਸਿੰਘ ਗੋਪੀ ਆ, ਆਓ ਘੜੀ ਇਹਨਾਂ ਨਾਲ ਗੱਲਬਾਤ ਕਰੀਏ।
ਸਭ ਤੋਂ ਪਹਿਲਾਂ ਨਾ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗੋਪੀ, ਜ਼ਿਲ੍ਹਾ ਤਰਨਤਾਰਨ, ਮਾਝੇ ਵਾਲੇ ਭਾਊ, ਮਾਝੇ ਵਾਲੇ ਮਝੈਲ ਵਾਲੇ ਭਾਊ। ਜਿਵੇਂ ਤੁਹਾਨੂੰ ਰਾਣੇ ਵੀਰ ਨੇ ਦੱਸਿਆ ਹੀ ਆ ਵੀ ਅੱਜ ਕੱਲ੍ਹ YouTube, Instagram, Facebook 'ਤੇ ਜਿਹੜੀਆਂ ਰੀਲਾਂ ਪਾਉਂਦੇ ਆਪਾਂ, ਇਸ ਬਾਰੇ ਆਪਾਂ ਅੱਜ ਥੋੜ੍ਹੀ ਵਿਚਾਰ ਡਿਬੇਟ ਕਰਾਂਗੇ। ਤੇ ਆਪਣਾ ਚੈਨਲ Rana Sandhu yaar Punjabi like, share, comment ਕਰ ਦਿਓ, ਜੋ ਚੰਗਾ ਵਿਚਾਰ ਦੇਸ਼ ਵਿਦੇਸ਼ ਸੰਗਤ ਨੂੰ ਮਿਲੇ। ਜਿਵੇਂ ਰਾਣੇ ਵੀਰ ਨੇ ਦੱਸਿਆ ਵੀ ਅੱਜ ਕੱਲ੍ਹ ਰੀਲਾਂ 'ਤੇ ਜਿੱਦਾਂ ਉਹ ਆੜਾ ਮਹਿਰੋਂ ਨੇ ਸੋਧਾ ਲਾਇਆ ਵਾ, ਉਹ ਜਿਹੜੀ ਪ੍ਰੀਤੀ ਕੁੜੀ ਜਿਹੜੀ ਰੀਲਾਂ ਬਣਾਉਂਦੀ, ਕਿਉਂ ਇਹ ਚੀਜ਼ਾਂ ਕਿਉਂ ਬਣਾਉਂਦੇ ਆਪਾਂ? ਇਹਦਾ ਪਹਿਲਾਂ ਆਪਾਂ ਕਾਰਨ ਲੱਭ ਲਈਏ। ਕਾਰਨ ਇਹ ਆ ਵੀ ਆਪਾਂ ਨੂੰ ਲਾਈਕ, ਸ਼ੇਅਰ, ਕਮੈਂਟ ਆਉਣ, YouTube ਵੱਲੋਂ ਪੈਸੇ ਆਉਣ। ਆਪਾਂ ਨੂੰ ਇਹ ਨਹੀਂ ਪਤਾ ਵੀ ਪਿੰਡ ਦੀ ਇੱਜ਼ਤ ਆ ਜਾਂ ਸ਼ਹਿਰ ਦੀ ਇੱਜ਼ਤ ਉੱਡਣ ਦੀ ਆਪਣੀ, ਜਾਂ ਤਹਿਸੀਲ ਦੀ ਜਾਂ ਜ਼ਿਲ੍ਹੇ ਦੀ ਇੱਜ਼ਤ ਆ। ਨਾ ਆਪਾਂ ਘਰ ਬਾਰ ਆਪਣੇ ਮਾਂ ਪਿਓ ਦੀ ਇੱਜ਼ਤ ਵੇਖਦੇ। ਚੰਗੀਆਂ ਚੀਜ਼ਾਂ ਪਾਓ ਹਾਂ, ਚੰਗਾ ਗਿਆਨ ਵਾਧਾ ਕਰੋ, ਕੋਈ ਚੰਗੀ ਸੋਚ, ਕੋਈ ਚੰਗੇ ਟੋਪਿਕ 'ਤੇ ਗੱਲਬਾਤ ਕਰੋ, ਜਿੱਦਾਂ ਦਾਸ ਕਰਦਾ ਰਹਿੰਦਾ ਜ਼ਿਲ੍ਹਾ ਆਪਣਾ, ਚੰਗੀਆਂ ਗੱਲਾਂ, ਕੋਈ ਚੰਗੇ ਗੱਲਾਂ, ਨਸ਼ਿਆਂ ਬਾਰੇ ਵਿਰੁੱਧ, ਇਹੋ ਜਿਹੀਆਂ ਚੀਜ਼ਾਂ ਬਾਰੇ ਗੱਲ ਕਰੀਏ। ਕਿਉਂ ਆਪਾਂ ਕੋਈ ਆਪਣੀ ਧੀ ਭੈਣ ਨੂੰ ਕਿਉਂ ਆਪਾਂ ਇਹ ਚੀਜ਼ਾਂ ਕਿਉਂ ਆਪਾਂ ਅੱਗੇ ਲਿਆਉਣੇ? ਵਿਊ ਖਾਤਰ, ਲਾਈਕ, ਸ਼ੇਅਰ, ਕਮੈਂਟ ਖਾਤਰ ਲਿਆਉਣੇ ਆ ਜਾਂ ਵੀ ਪੈਸਾ ਆਵੇ। ਅੱਗੇ ਕਿਤੇ ਆਪਾਂ ਰੋਟੀ ਪਾਣੀ ਖਾ ਕੇ ਨਹੀਂ ਸੌਂਦੇ, ਦੋ ਟਾਈਮ ਸਵੇਰੇ ਖਾਣੀ ਹੁੰਦੀ, ਦੋ ਟਾਈਮ ਸ਼ਾਮਾਂ ਰੋਟੀ, ਦੋ ਟਾਈਮ ਚਾਹ। ਇਹ ਆਪਣਾ ਕਿੰਨਾ ਕੁ ਖਰਚਾ? ਕਿਉਂ ਆਪਾਂ ਆਨੇ ਆ ਵੀ ਜ਼ਿਆਦਾ ਆਪਣਾ? ਫਿਰ ਜਦੋਂ ਜਦੋਂ ਕੋਈ ਐਕਸ਼ਨ ਆਉਂਦਾ ਜਾਂ ਕੋਈ ਸਿੱਖ ਧਰਮ ਜਾਂ ਹਿੰਦੂ ਧਰਮ ਐਕਸ਼ਨ ਆਉਂਦਾ ਤਾਂ ਫਿਰ ਆਪਾਂ ਵਿਰੋਧ ਕਰਦੇ ਹਾਂ, ਫਿਰ ਸਰਕਾਰਾਂ ਦੋਸ਼ ਕੱਢਦੇ ਹਾਂ ਅਤੇ ਫਿਰ ਆਪਣੀ ਕੋਈ ਗੈਰ ਦੁਸ਼ਮਣੀ ਪਾ ਲੈਂਦੇ। ਕਿਉਂ ਇਹ ਚੀਜ਼ਾਂ ਕਿਉਂ ਕਰਦੇ ਹਾਂ? ਇਹ ਇਸ ਕਰਕੇ ਭੈਣਾਂ ਨੂੰ ਵੀ ਬੇਨਤੀ, ਵੀਰਾਂ ਨੂੰ ਵੀ ਬੇਨਤੀ ਆ ਵੀ ਕੋਈ ਚੰਗੀਆਂ ਚੀਜ਼ਾਂ ਪਾਓ। ਕੋਈ ਟਰੈਕਟਰ ਚੱਕ ਲੈਂਦਾ, ਕੋਈ ਹੁੱਲੜਬਾਜੀ ਅੱਜ ਕੱਲ੍ਹ ਜ਼ਿਆਦਾ ਚੱਲਣ ਦੀ ਆ, ਕੋਈ ਸਿੰਗਰ ਵੇਖੋ, ਲੱਚਰ ਗੀਤ ਵੀ ਅੱਜ ਕੱਲ੍ਹ ਬਹੁਤ ਘੱਟ ਹੋ ਗਏ ਨੇ, ਜਿੱਦਾਂ ਰਣਜੀਤ ਬਾਵਾ, ਕੰਵਰ ਗਰੇਵਾਲ, ਕਾਸ਼ੀਨਾਥ, ਇਹੋ ਜਿਹੇ ਸੂਫੀ ਕਲਾਕਾਰਾਂ ਨੂੰ ਸੁਣੋ, ਜਿਨ੍ਹਾਂ ਆਪਣੇ ਮਾਤਾ ਪਿਤਾ ਦੇ ਨਾਲ ਬਹਿ ਕੇ ਚੰਗਾ ਵਿਚਾਰ ਸੁਣਨ ਨੂੰ ਮਿਲੇ। ਇਹੋ ਜਿਹੀ ਜੇ ਕੋਈ ਚੀਜ਼ ਸੁਣਨੀ ਵੀ ਆ, YouTube 'ਤੇ ਵੇਖੋ, ਜੇ ਪੜ੍ਹਾਈ ਕਰੋ, ਪੜ੍ਹਾਈ ਦੇ ਨਾਲ ਨਾਲ ਸਕਿੱਲਾਂ ਦਾ ਕਿੰਨਾ ਕੁਛ YouTube 'ਤੇ ਆਪਾਂ ਵੇਖਣੀਆਂ ਉਹ ਚੀਜ਼ਾਂ ਜਿੱਥੇ ਆਪਣਾ ਮਨ ਜੁੜੇ, ਕਿਉਂਕਿ 10-12 ਦਿਨ ਜਦੋਂ ਆਪਾਂ ਚੰਗੀਆਂ ਚੀਜ਼ਾਂ ਵੱਲ ਵੇਖਣ ਲੱਗ ਪਏ ਨਾ, ਫਿਰ ਉਹ ਚੀਜ਼ਾਂ ਫਿਰ ਦਿਮਾਗ 'ਚ ਆਪਣੇ ਬਹਿ ਜਾਂਦੀਆਂ। ਇਸ ਕਰਕੇ ਜਿਹੜੀਆਂ ਰੀਲਾਂ ਪਾਉਣੀਆਂ ਹੈ ਨਾ, ਫਿਰ ਕਮੈਂਟ, ਫਿਰ ਗਲਤ ਕਮੈਂਟ ਆਉਂਦੇ, ਫਿਰ ਆਪਾਂ ਲੜਦੇ ਹਾਂ ਇੱਕ ਦੂਜੇ ਨਾਲ ਹੈ ਨਾ, ਫਿਰ ਇਹ ਚੀਜ਼ਾਂ ਮਾਇਨੇ ਥੋੜ੍ਹਾ ਰੱਖਦੀਆਂ। ਹੁਣ ਵੇਖੋ ਆ ਕਿੰਨਾ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ ਵਾ। ਚਲੋ ਆਪਾਂ ਥੋੜ੍ਹਾ ਜਿਹਾ ਇਹ ਵੀ ਦੱਸ ਦਿੰਦੇ ਹਾਂ ਵੀ ਅੱਜ ਕੱਲ੍ਹ ਲੋਕੀ ਪੰਜਾਬ 'ਚ ਥੋੜ੍ਹਾ ਜਿਹਾ ਮਾਹੌਲ ਜ਼ਿਆਦਾ ਖਰਾਬ, ਕੋਈ ਸਨੈਚਿੰਗ, ਕੋਈ ਲੁੱਟਾਂ ਖੋਹਾਂ ਕਰੀ ਜਾਂਦਾ ਵਾ। ਕਿਉਂ ਕਰਦੇ ਨੇ? ਜਦੋਂ ਆਪਾਂ ਕੋਈ ਨਸ਼ਾ ਲਾ ਲੈਂਦੇ, ਘਰ ਦੇ ਪੈਸੇ ਨਹੀਂ ਦਿੰਦੇ ਆਪਾਂ ਨੂੰ, ਫਿਰ ਆਪਾਂ ਇਹ ਗਰੁੱਪ ਬਣਾ ਲੈਂਦੇ ਹਾਂ, ਫਿਰ ਆਪਾਂ ਲੁੱਟਾਂ ਖੋਹਾਂ 'ਤੇ ਹੋ ਜਾਂਦੇ। ਸਨੈਚਿੰਗ ਵੇਖੋ, ਅੱਜ ਕੱਲ੍ਹ ਕੋਈ ਸੁਰੱਖਿਅਤ ਨਹੀਂ। ਜੋ ਬਾਹਰਲੀ ਕੰਟਰੀ ਚੱਲ ਜਾਓ, ਵੇਖ ਲਓ ਉੱਥੇ ਜੇ ਕੋਈ ਮਤਲਬ ਕੁੱਤਾ ਆ ਜਾਂਦਾ ਨਾ ਸੜਕ 'ਤੇ, ਦੁਬਈ ਭਾਵੇਂ ਕਤਰ, ਕੁੱਤਾ ਆ ਜਾਂਦਾ ਨਾ, ਉਹਨਾਂ ਸਾਰਾ ਜਾਮ ਕਰ ਦੇਣਾ ਜਿੰਨਾ ਤੱਕ ਕੁੱਤਾ ਲੰਘਦਾ ਨਹੀਂ। ਇਹੋ ਜਿਹੀਆਂ ਚੀਜ਼ਾਂ ਆਪਣੇ ਲਾਅ ਐਂਡ ਆਰਡਰ ਬਹੁਤ ਖਰਾਬ ਹੋਏ। ਸਰਕਾਰਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਆ ਵੀ ਚੰਗੇ ਚੰਗੇ ਕਾਨੂੰਨ ਲਿਆਓ, ਚੰਗੀਆਂ ਚੀਜ਼ਾਂ ਲਿਆਓ। ਵੇਖੋ ਰੀਲਾਂ ਕਿਉਂ, ਰੀਲਾਂ ਦਾ ਅੱਜ ਕੱਲ੍ਹ ਟਰੈਂਡ ਜ਼ਿਆਦਾ, YouTube short ਹੋ ਗਏ, ਭੈਣਾਂ ਨੂੰ ਖਾਸ ਕਰਕੇ ਆਪਾਂ ਨੂੰ ਸ਼ਹਿਰਾਂ ਭੈਣਾਂ ਨੂੰ, ਪੇਂਡੂ ਭੈਣਾਂ ਨੂੰ ਬੇਨਤੀ ਹੈ ਵੀ ਜੇ ਬਣਾਉਣੇ ਚੰਗੀਆਂ ਚੀਜ਼ਾਂ 'ਤੇ ਬਣਾਓ, ਜਿਹੜਾ ਤੁਹਾਨੂੰ ਅਵਾਰਡ ਮਿਲੇ, ਕੋਈ ਪੁਰਸਕਾਰ ਅਵਾਰਡ ਮਿਲੇ, ਚੰਗੀ ਚੀਜ਼ 'ਤੇ ਵੀਡੀਓ ਬਣਾਓ। ਆਪਾਂ ਐਵੇਂ ਲੱਚਰ ਗਾਇਕੀ ਤੇ ਕੋਈ ਹੁੱਲੜਬਾਜ਼ੀ ਜ਼ਿਆਦਾ ਆਪਣਾ ਇਹ ਟਰੈਂਡ ਜਿਹਾ ਆ ਗਿਆ। ਵੇਖੋ, ਪਤਾ ਕੀ ਆ, ਮਾਂ ਪਿਓ ਦੀ ਇੱਜ਼ਤ ਸਭ ਤੋਂ ਵੱਡੀ ਹੁੰਦੀ ਆ। ਪਿੰਡ ਦਾ ਨਾਂ ਰੋਸ਼ਨ ਕਰੋ, ਕੋਈ ਕਬੱਡੀ ਖੇਡੋ, ਕੋਈ ਕਬੱਡੀ 'ਚ ਨਾਂ ਬਣਾਓ, ਕੋਈ ਸਿੰਗਰੀ 'ਚ, ਕੋਈ ਚੰਗੀ ਚੀਜ਼ ਵੱਲ ਨਾਂ ਬਣਾਓ, ਕੋਈ ਆਪਣਾ ਜਾਂ ਪੋਲੀਟਿਕਸ 'ਚ ਨਾਂ ਬਣਾਓ। ਜੇ ਇਹ ਥੋੜ੍ਹਾ ਵੀ ਨੈਗੇਟਿਵ ਗੱਲਾਂ 'ਚ ਆਪਣਾ ਨਾਂ ਬਣਦਾ, ਕੋਈ ਬਦਨਾਮੀ 'ਚ ਨਾਂ ਬਣਾ ਲੈਂਦਾ ਵਾ। ਚੰਗੀਆਂ ਚੀਜ਼ਾਂ ਬਣਾਓ, ਕੋਈ ਮਹਾਰਾਜ, ਕੋਈ ਚੰਗੇ ਚੀਜ਼ਾਂ ਪਾਸੇ ਜਾਓ, ਕੋਈ ਖੇਡਾਂ ਵੱਲ ਜਾਓ। ਹੁਣ ਮਿਲਖਾ ਸਿੰਘ ਦਾ ਵੇਖੋ ਕਿੰਨਾ ਨਾਂ ਹੈ ਨਾ। ਮਿਲਖਾ ਸਿੰਘ ਉਹ ਪੂੜੀਆਂ ਬਣਾਉਂਦਾ ਹੁੰਦਾ ਸੀ ਅਤੇ ਉਹਨੇ ਆਪਣੇ ਨੂੰ ਕਿਹਾ, ਬੰਦੇ ਨੂੰ ਕਿਹਾ ਵੀ ਮੈਨੂੰ ਵੀ ਇੱਕ ਵਾਰੀ ਰੋਡ 'ਤੇ ਰੇਸ ਲਾਉਣ ਦਿਓ। ਆਂਹਦਾ, ਨਹੀਂ, ਤੂੰ ਪੂੜੀਆਂ ਬਣਾ, ਤੇਰਾ ਕੰਮ ਪੂੜੀਆਂ ਦਾ। ਇਸ ਕਰਕੇ ਉਹਨੇ ਆਪਦਾ ਵੇਖ ਲਓ ਕਿੰਨਾ ਨਾਂ, 400 ਮੀਟਰ ਦਾ ਰਿਕਾਰਡ ਨਹੀਂ ਟੁੱਟਾ ਦਾ, 49 50 ਸੈਕਿੰਡ ਦਾ ਰਿਕਾਰਡ ਆ। ਇਸ ਕਰਕੇ ਬੇਨਤੀ ਹੈ ਵੀ ਇਹ ਰੀਲਾਂ ਰੂਲਾਂ ਜਿਹੜੇ ਫੇਸਬੁੱਕ 'ਤੇ ਲੱਚਰ ਗਾਇਕਾ, ਕਿਸੇ ਨੂੰ ਭੰਡਣਾ, ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ, ਕਿਉਂਕਿ ਮਾਵਾਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ। ਸਾਡੀ ਤਾਂ ਇਹੋ ਬੇਨਤੀ ਹੁੰਦੀ ਹਰ ਟੋਪਿਕ ਵਿਸ਼ੇ 'ਚ ਵੀ ਚੰਗਾ ਸੁਣੋ, ਚੰਗਾ ਬੋਲੋ ਅਤੇ ਚੰਗਾ ਸੁਣੋ ਅਤੇ ਚੰਗੀਆਂ ਗੱਲਾਂ ਕਰੋ। ਹੁਣ ਵੇਖੋ ਆਹ ਪਿੱਛੇ ਜਿਹੇ ਕਿੰਨਾ ਆਹ ਹਿੰਦੂ ਧਰਮ ਦੇ, ਹੁਣ ਵੇਖੋ ਜਨਰਲ ਸਿਨਹਾ, ਜਨਰਲ ਸਿਨਹਾ ਜਿਹੜਾ 1984 ਦਾ ਬੰਦਾ ਸੀ, ਤੁਹਾਨੂੰ ਮੈਂ ਦੱਸਦਾ ਗੱਲ। ਜਨਰਲ ਸਿਨਹਾ ਨੂੰ ਇੰਦਰਾ ਗਾਂਧੀ ਨੇ ਕਿਹਾ ਵੀ ਤੂੰ ਹਰਿਮੰਦਰ ਸਾਹਿਬ ਅਟੈਕ ਕਰਨਾ। ਉਹ ਜਨਰਲ ਸਿਨਹਾ ਹਿੰਦੂ ਧਰਮ ਦਾ ਸੀ। ਉਹ ਆਂਹਦਾ ਮੈਂ ਨਹੀਂ ਇਹੋ ਜਿਹਾ ਮਾੜਾ ਕੰਮ ਕਰਨਾ। ਉਹਨੇ ਰਿਜ਼ਾਈਨ ਦੇ ਕੇ, ਅਸਤੀਫਾ ਦੇ ਕੇ ਫਿਰ ਕੁਲਦੀਪ ਬਰਾੜ ਤੇ ਜਨਰਲ ਵੈਦੀਆ ਨੂੰ ਚੁਣਿਆ ਸੀ। ਉਹ ਵੇਖ ਲਓ ਹਿੰਦੂ ਧਰਮ ਹੀ, ਧਰਮ ਕੋਈ ਨਹੀਂ ਮਾੜਾ, ਨਾ ਸਰਕਾਰਾਂ ਮਾੜੇ, ਨਾ ਪੋਲੀਟਿਕਸ, ਬੰਦੇ ਵਿੱਚ ਮਾੜੇ ਹੁੰਦੇ ਆ। ਜਿੱਦਾਂ ਕੋਈ ਧਰਮ ਨਹੀਂ ਮਾੜਾ, ਹਿੰਦੂ, ਮੁਸਲਿਮ, ਸਿੱਖ ਸਾਰੇ ਭੈਣ ਭਰਾ ਆਪਣੇ। ਹਰੀ ਸਿੰਘ ਨਲੂਆ ਕੌਣ ਸੀ? ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਕੌਣ ਸੀ? ਮਜ਼੍ਹਬੀ ਸਿੱਖ। ਮਜ਼੍ਹਬੀ ਸਿੱਖਾਂ ਦਾ ਬਹੁਤ ਤਗੜਾ ਇਤਿਹਾਸ ਆ। ਕੋਈ ਮਾੜਾ ਨਹੀਂ ਹੁੰਦਾ, ਵਿੱਚ ਬੰਦੇ ਹੀ ਮਾੜੇ ਹੁੰਦੇ ਆ। ਇਸ ਕਰਕੇ ਬੇਨਤੀ ਹੈ ਵੀ ਲੱਚਰ ਗਾਇਕੀ, ਚੰਗੀਆਂ ਚੀਜ਼ਾਂ ਸੁਣੋ, ਚੰਗੀਆਂ ਚੀਜ਼ਾਂ ਦੇ ਵਲੋਗ ਬਣਾਓ। ਅਸੀਂ ਨਹੀਂ ਕਹਿੰਦੇ, ਚੰਗਾ ਸੁਣੋ, ਚੰਗੇ ਪਾਸੇ ਗੱਲਾਂ ਕਰੋ, ਕਿਉਂਕਿ ਵੇਖੋ ਜੈਸੀ ਸੰਗਤ ਵੈਸੀ ਰੰਗਤ ਆ, ਹੈ ਨਾ। ਚੰਗੀਆਂ ਗੱਲਾਂ ਕਰਕੇ ਹੁਣ ਖੇਡਾਂ ਵੱਲ ਜਾਓ, ਕਬੱਡੀ ਅੱਜ ਕੱਲ੍ਹ ਕਿੰਨਾ ਮਾਲਵੇ ਮਾਝੇ 'ਚ ਕਬੱਡੀਆਂ ਹੁੰਦੀਆਂ, ਟਰੈਕਟਰ, ਟਰਾਲੀਆਂ, ਕੰਬਾਈਨਾਂ, ਸਕਾਰਪੀਓ ਮਿਲਦੀਆਂ। ਸਾਡਾ ਤਾਂ ਇਹੋ ਹੁੰਦਾ ਰਾਣੇ ਦਾ, ਵੀਰ ਦਾ, ਦਾਸ ਦਾ ਇਹੋ ਹੁੰਦਾ ਵੀ ਚੰਗੇ ਬਾਰੇ। ਹੁਣ ਲਾਈਕ, ਸ਼ੇਅਰ, ਕਮੈਂਟ 'ਚ ਇਹ ਦੱਸਿਓ ਵੀ ਕਿਹੜੀਆਂ ਕਿਹੜੀਆਂ ਤੁਹਾਨੂੰ ਗੱਲਾਂ ਚੰਗੀਆਂ ਲੱਗੀਆਂ। ਇਸ ਕਰਕੇ ਵਾਹਿਗੁਰੂ ਖਾਲਸਾ ਜੀ ਫਤਿਹ।